ਮੰਮੀ, ਮੇਰੇ ਤੇ ਲੱਤਾਂ ਹੀ ਦਰਦ ਹੋਣ ਡਿਆ ਪਈਆਂ, ਉਤੋਂ ਸਮਾਨ ਇੰਨਾ ਫੜਿਆ ਵਾ, ਉਹ ਬਾਂਦਰ ਜਿਹਾ ਉੱਥੋਂ ਲੈ ਕੇ ਚਲ ਗਿਆ ਗੱਡੀ। ਬੰਦਾ ਪੁੱਛੇ ਤੂੰ ਤੱਕ ਤੇ ਲਾ ਜਾਂਦਾ।
ਐਡਾ ਨਖੱਟੂ ਮੁੰਡਾ ਵਾ ਨਾ, ਉਹਨੂੰ ਤਾਂ ਭੋਰਾ ਹੀ ਸ਼ਰਮ ਨਹੀਂ। ਕਿੱਥੋਂ ਤੁਰੇ ਆ ਤੇ ਕਿੱਥੇ ਪਹੁੰਚੇ ਆ, ਤੇ ਸਮਾਨ ਲੈ ਕੇ ਮਸਾਂ ਹੀ ਤੁਰ ਤੁਰ ਥੱਕ ਗਏ ਆ, ਵੀ ਗੱਡੀ ਨੂੰ ਅੱਜ ਹੀ ਅੱਗ ਲਵਾਉਣੀ ਸੀ। ਪਤਾ ਨਹੀਂ ਘਰ ਵਿਆਹ ਧਰਿਆ ਵਾ।
ਤੈਨੂੰ ਪਤਾ ਤਾਂ ਹੈ ਉਹ ਏਦਾਂ ਦਾ ਵਾ। ਤੂੰ ਜੋ ਮਰਜ਼ੀ ਬਾਰ-ਬਾਰ ਕਹੀ ਜਾ।
ਉਹਨੂੰ ਤਾਂ ਭੋਰਾ ਅਕਲ ਨਹੀਂ ਹੈਗੀ ਕਿਤੇ।
ਤੇ ਡੈਡੀ, ਤੁਸੀਂ ਆਪ ਦਬਕਾ ਮਾਰਿਆ ਕਰੋ ਹਾਂ, ਜੇ ਅਸੀਂ ਬੋਲੀਏ।
ਚਲਾ ਲਿਆ ਕਰੋ ਹਾਂ, ਉਹਦੇ ਹੱਥ ਫੜਾਈ ਕਦੇ ਕਿਤੇ ਮਾਰਦੇ।
ਇਹਨਾਂ ਨੇ ਬੜੇ ਬੈਗ ਬੂਗ ਫੜੇ ਆ। ਇਹ ਕਿੱਥੋਂ ਆਇਆ ਸਾਰਾ ਟੱਬਰ ਹੀ? ਇੰਨਾ ਸਮਾਨ, ਕੀ ਪਤਾ ਕਾਹਦੀਆਂ ਸ਼ਾਪਿੰਗਾਂ ਸ਼ੂਪਿੰਗਾਂ ਕਰਦੇ ਫਿਰਦੇ। ਮੈਨੂੰ ਤਾਂ ਨੌਕਰੀ ਛੱਡਣੀ ਪੈਣੀ ਆ। ਸਾਰਾ ਦਿਨ ਮੈਂ ਨੌਕਰੀ ਤੇ ਚਲ ਜੰਨੀ ਆ, ਇੱਥੋਂ ਦੇ ਮਾਹੌਲ ਦਾ ਤੇ ਪਤਾ ਹੀ ਨਹੀਂ ਲੱਗਦਾ। ਪੁੱਛਾਂ ਤੇ ਸਹੀ ਕੀ ਆਂਦੀਆਂ, ਇੱਕ ਤੇ ਸੱਚ ਨਹੀਂ ਦੱਸਦੀਆਂ ਹੁੰਦੀਆਂ।
ਨਾ ਬੌਂਦਲੇ ਹੋਵੋ ਗਾਂਹ।
ਵੈਸੇ ਨਾ
ਸ਼ੁਕਰ ਕਰੋ, ਬੜਾ ਸੋਹਣਾ ਮੁੰਡਾ ਮਿਲ ਗਿਆ ਆਪਾਂ ਨੂੰ, ਵਧੀਆ। ਮੈਂ ਤੇ ਕਿਹਾ ਉਹ ਭੁੱਲ ਜੂਗੀ, ਪਰ ਨਾ, ਉਹਨੇ ਚੇਤਾ ਰੱਖਿਆ। ਵੇਖ ਲੋ, ਹੱਥੀਂ ਪਾਲਿਆ ਵਾ, ਚਲੋ ਆਪਾਂ ਸਾਡੇ ਕੋਲ ਰਿਹਾ ਵਾ, ਬਹੁਤ ਵਧੀਆ ਵਾ, ਨੌਕਰੀ ਕਰਦਾ, ਸੋਹਣਾ ਸੁਨੱਖਾ। ਮੇਰੀ ਕੁੜੀ ਦੀ ਤੇ ਕਿਸਮਤ ਬੜੀ ਤੇਜ਼ ਹੈ, ਮੇਰੀ ਧੀ ਦੀ।
ਮੰਮੀ, ਇਹੋ ਗੱਲ ਤੇ ਮੈਂ ਸੋਚਣ ਡਈ ਆ, ਹੈਗਾ ਵੀ ਸ਼ਹਿਰ ਦਾ ਵਾ, ਸੋਹਣਾ ਸੁਨੱਖਾ ਵੀ ਆ, ਕੰਮ ਕਾਰ ਵੀ ਚੰਗਾ ਵਾ। ਕੀ ਗੱਲ ਮੰਮੀ, ਉਹਨੇ ਆਪਣੀ ਪਸੰਦ ਦੀ ਕੁੜੀ ਨਾ ਵੇਖੀ ਹੋਊਗੀ ਜਾਂ ਫਿਰ ਉਹਦੇ ਘਰ ਦੇ ਜ਼ਬਰਦਸਤੀ ਡਏ ਹੋਣਗੇ ਵਿਆਹ ਕਰਨ।
ਉਹ ਨਹੀਂ ਨਹੀਂ ਪੁੱਤ, ਜ਼ਬਰਦਸਤੀ ਕਾਹਦੀ? ਉਹ ਤੇ ਸਾਡੀ ਕੁਛ ਜਾਣ ਪਛਾਣ ਹੀ, ਕੁਛ ਬੱਚੇ ਇਹੋ ਜਿਹੇ ਹੁੰਦੇ ਆ, ਮਾਂ ਪਿਓ ਦੇ ਹੱਕ 'ਚ ਰਹਿੰਦੇ ਆ ਵੀ ਜਿੱਥੇ ਮਾਂ ਪਿਓ ਕਰੂਗਾ ਉੱਥੇ ਹੀ ਕਰਾਉਣਾ ਵਾ।
ਅੱਛਾ।
ਹਾਂ, ਤੂੰ ਆਪਣੀਆਂ ਮਾਰੀ ਜਾਨੀ। ਚੱਲ ਗਰਮੀ ਬੜੀ ਆ, ਪਾਣੀ ਪੂਣੀ ਲਿਆ ਘੁੱਟ।
ਬੈਗ ਬੂਗ ਤੇ ਵਾਹਵਾ ਭਰੇ ਆ। ਮੇਰੇ ਹਿਸਾਬ ਨਾਲ ਕੋਈ ਫੰਕਸ਼ਨ ਫੁੰਕਸ਼ਨ ਨਾ ਹੋਵੇ ਇਹਨਾਂ ਦੇ ਘਰ। ਪਰ ਆਹ ਤੇ ਵਿਹੜਾ ਵਾ ਸਾਡਾ, ਦੱਸਿਆ ਹੀ ਨਾ ਹੋਊਗਾ ਸਾਨੂੰ। ਪਤਾ ਨਹੀਂ ਕੀ ਕਰਦੀਆਂ ਫਿਰਦੀਆਂ ਵਾ। ਇੰਨਾ ਸਮਾਨ ਤੇ ਕੰਜੂਸਾਂ ਜੀਆਂ ਕਦੀ ਵੀ ਨਹੀਂ ਲਿਆਈਆਂ। ਆ ਮੈਨੂੰ ਵੀ ਨੌਕਰੀ ਛੱਡਣੀ ਪੈਣੀ ਆ। ਆ ਸਿਆਪਾ ਪਤਾ ਹੀ ਨਹੀਂ ਲੱਗਦਾ ਵੀ ਆਪਣੇ ਘਰਾਂ 'ਚ ਕੀ ਬਣ ਡਿਆ ਵਾ। ਮੇਰਾ ਇਰਾਦਾ ਵਾ ਜਾ ਕੇ ਨਾ ਆਵਾਂ ਭਲਾ, ਪੁੱਛਾਂ ਤੇ ਸਹੀ ਲੈ ਕੇ ਕੀ ਆਈਆਂ ਵਾ। ਪਾਣੀ ਧਾਣੀ ਤੇ ਹੁਣ ਪੀ ਲਿਆ ਹੋਣਾ ਵਾ। ਵੇਖਾਂ ਤੇ ਸਹੀ ਕੀ ਲੈ ਕੇ ਆਈਆਂ ਵਾ। ਕੋਈ ਸੂਹ ਪਤਾ ਸ਼ਾਇਦ ਲੱਗ ਹੀ ਜਾਵੇ ਮੈਨੂੰ ਵੀ। ਚਾਰ ਪੈਸੇ ਤੇ ਮਿਲਦੇ ਆ, ਪਰ ਕੁਛ ਨਹੀਂ ਹਾਲ, ਪਤਾ ਕੁਝ ਨਹੀਂ ਲੱਗਦਾ ਪਿੰਡ ਦਾ ਕੀ ਆ ਤੇ ਕੀ ਨਹੀਂ। ਇੱਕ ਤੇ ਅੰਤਰੀ ਗਰਮੀ ਬੜੀ ਆ, ਆ ਮੈਂ ਵੀ ਏਸੀ ਚੋਂ ਬਾਹਰ ਨਹੀਂ ਨਿਕਲਦੀ, ਪਤਾ ਕਿੱਥੋਂ ਲੱਗੇ। ਲੈ ਭੈਣਾ, ਸਾਰਾ ਸਮਾਨ ਖਰੀਦ ਕੇ ਤੇ ਬੈਠੀਆਂ ਈ, ਵੇਖਣ ਡਈਆਂ ਈ। ਲੈ, ਖਲਾਰਾ ਈ ਬੜਾ ਪਾਇਆ ਇਹਨਾਂ ਨੇ ਤੇ। ਆ ਮੈਨੂੰ ਲੱਗਦਾ ਨਖੱਟੂ ਜੇ ਦਾ ਕਿਤੇ ਬਾਹਰ ਦਾ ਤੇ ਨਹੀਂ ਬਣਾਤਾ। ਉਸ ਦਿਨ ਮੈਨੂੰ ਬੜਾ ਫਬਾ ਕੇ ਆਂਦਾ ਸੀ, "ਭਾਬੀ, ਮੈਂ ਬਾਹਰ ਚੱਲਿਆ ਵਾਂ।" ਬਾਹਰ ਇਹਨੇ ਜਿਹੜੇ ਡੱਕੇ ਤੋੜਨੇ, ਇੱਥੇ ਮੱਝਾਂ ਭੁੱਖੀਆਂ ਡਿੰਗਦੀਆਂ ਰਹਿੰਦੀਆਂ। ਬਾਹਰ ਜਾਣਾ ਇਹਨੇ, ਇਹਨੂੰ ਹੀ ਉਡੀਕਣ ਡੇ ਬਾਹਰ ਦੇ ਗੋਰੇ ਵੀ ਆ ਜਾਵੇ। ਸੂਹ ਤੇ ਲੈਣੀ ਪਊਗੀ। ਆਈਆਂ ਕਿੱਥੋਂ ਤੇ ਮਾਵਾਂ ਧੀਆਂ ਦਾ ਏਕਾ ਬੜਾ, ਗੱਲ ਕਢਾਉਣੀ ਕਿਹੜਾ ਸੌਖੀ ਆ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਹੈ ਪੁੱਤ?
ਬਸ ਵਧੀਆ, ਤੁਸੀਂ ਸੁਣਾਓ, ਠੀਕ ਜੇ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਮਸਾਂ ਕਿਤੇ ਆਉਣੇ ਹੋਏ ਤੇਰੇ।
ਨਹੀਂ ਤਾਈ ਜੀ, ਤੁਹਾਨੂੰ ਪਤਾ ਤੇ ਹੈ ਵਾ, ਮੈਂ ਕਿਹੜਾ ਘਰੇ ਹੁੰਨੀ ਆ। ਆਏ ਅੱਜ ਮੈਂ ਨਾ ਘੱਟੋ ਘੱਟ 3 ਮਹੀਨੇ ਬਾਅਦ ਛੁੱਟੀ ਲਈ ਜੇ, ਤੇ ਆਉਣਾ ਸੀ ਸਵੇਰੇ ਤੁਹਾਡੇ ਵੱਲ, ਤੇ ਮੈਂ ਵੇਖਿਆ ਵੀ ਤੁਸੀਂ ਜਾਣ ਡਈਆਂ ਸੀ ਮਾਵਾਂ ਧੀਆਂ। ਆ ਮੈਂ ਹੁਣ ਵੇਖਿਆ, ਸਮਾਨ ਹੀ ਬੜਾ ਲੈ ਕੇ ਆਉਣ ਡੇ ਜੇ। ਕੀ ਗੱਲ, ਸੁੱਖੀ ਸਾਂਦੀ ਕੋਈ ਪ੍ਰੋਗਰਾਮ ਹੈ? ਹੋਰ
ਸ਼ੰਮੀ ਨੇ ਕਿਤੇ ਦੇਖਦੀ ਨਹੀਂ, ਅੱਜ ਕਿੱਥੋਂ ਰਾਹ ਆ ਗਿਆ ਇਹਨੂੰ?
ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਜੇ?
ਜੀ ਮੇਰਾ।
ਬਸ ਤਾਇਆ ਜੀ।
ਹੋਰ ਸੁਣਾਓ, ਠੀਕ
ਅੱਗੇ ਤਾਈ ਜੀ ਨੂੰ ਦੱਸਣ ਡਈ ਆ ਵੀ ਟਾਈਮ ਹੀ ਨਹੀਂ ਲੱਗਦਾ। ਤੁਹਾਨੂੰ ਪਤਾ ਨੌਕਰੀ ਵਾਲਾ ਬੰਦਾ ਸਵੇਰ ਤੋਂ ਗਿਆ ਹੁੰਦਾ ਵਾ ਤੇ ਸ਼ਾਮੀਂ ਘਰ ਨੂੰ ਆਉਂਦਾ। ਘਰ ਆ ਕੇ ਫਿਰ ਤੁਹਾਨੂੰ ਪਤਾ ਬੱਚੇ ਵੀ ਆ ਸੁੱਖ ਨਾਲ, ਉਹਨਾਂ ਨੂੰ ਵੀ ਵੇਖਣਾ ਹੁੰਦਾ ਵਾ। ਟਿਊਸ਼ਨ ਮੈਂ ਕਿਹੜਾ ਲਵਾਈ ਉਹਨਾਂ ਦੀ, ਟਿਊਸ਼ਨ ਉਹਨਾਂ ਨੂੰ ਮੈਂ ਘਰੇ ਪੜ੍ਹਾਉਣੀ ਆ। ਫਿਰ ਮੰਮੀ ਤੁਹਾਨੂੰ ਪਤਾ ਠੀਕ ਨਹੀਂ ਰਹਿੰਦੇ ਤੇ ਸਬਜ਼ੀ ਪਾਣੀ ਦਾ ਸਾਰਾ ਮੈਨੂੰ ਕਰਨਾ ਪੈਂਦਾ।
ਠੀਕ ਹੈ ਹੁਣ ਮੰਮੀ?
ਹਾਂਜੀ, ਠੀਕ ਨੇ, ਪਰ ਤੁਹਾਨੂੰ ਪਤਾ ਤੇ ਹੈ ਉਹਨਾਂ ਵਿਚਾਰਿਆਂ ਕੋਲ ਤੁਰਿਆ ਨਹੀਂ ਜਾਂਦਾ ਇੰਨਾ, ਤੇ ਉਹ ਫਿਰ ਸਾਰਾ ਕੁਝ ਤੇ ਮੈਨੂੰ ਵੇਖਣਾ ਪੈਂਦਾ ਵਾ।
ਠੀਕ ਠਾਕ?
ਮੈਂ ਤੇ ਅੱਗੇ ਕਹਿੰਨੀ ਆ ਵੀ ਬੂਹੇ ਤੇ ਘਰ ਆ, ਤੇ 3-3 ਮਹੀਨੇ ਲੰਘ ਜਾਂਦੇ, ਮੇਰੇ ਕੋਲ ਕਿਤੇ ਜਾਇਆ ਨਹੀਂ ਜਾਂਦਾ।
ਪੁੱਤ, ਘਰੋਂ ਵੇਹਲ ਮਿਲੇ ਤੇ ਫੇਰ ਹੀ ਆ ਨਾ।
ਉਹੀ ਨਾ।
ਜ਼ਿੰਮੇਵਾਰੀ ਤੇ ਆਪਣੇ ਤੇ।
ਤੁਸੀਂ ਵੀ ਨੀ ਕਿਤੇ ਚੱਕਰ ਮਾਰਦੇ, ਤੁਸੀਂ ਵੀ ਆਪਣਾ ਹੀ ਲੱਗੇ ਰਹਿੰਦੇ ਜੇ।
ਏਦਾਂ ਹੀ ਬਸ ਮਾਵਾਂ ਧੀਆਂ ਕਦੀ ਡੰਗਰਾਂ ਵੱਲ, ਕਦੀ ਇੱਧਰ, ਕਦੀ ਇੱਧਰ।
ਲੈ ਤਾਈ ਜੀ, ਅਜੇ ਤੇ ਕੁੜੀ ਵਿਆਹੁਣ ਵਾਲੀ ਆ, ਤੇ ਜੇ ਕੱਲ ਨੂੰ ਵਿਆਹੀ ਗਈ ਫਿਰ ਤਾਂ ਤੁਸੀਂ ਬਿਲਕੁਲ ਨਾ ਆਓਗੇ। ਅਜੇ ਤੇ ਉਹ ਸਾਰਾ ਕੰਮ ਕਰਦੀ ਨਾਲ, ਡੰਗਰ ਵੱਛੇ ਦਾ ਵੀ, ਚੌਂਕੇ ਚੁੱਲ੍ਹੇ ਦਾ ਵੀ।
ਏਦਾਂ ਹੀ ਪੁੱਤ, ਨਾਲ ਮਾੜਾ ਮੋਟਾ ਕਰਨਾ ਪੈਂਦਾ, ਤੈਨੂੰ ਪਤਾ ਸੈਮ ਤੇ ਕਾਹੇ ਹੱਥ ਨਹੀਂ ਲਾਉਂਦਾ ਕਿਸੇ ਕੰਮ ਨੂੰ।
ਅਸੀਂ ਸੈਮ ਦਾ ਵਿਆਹ ਹੀ ਕਰ ਦੇਣਾ, ਨੂੰਹ ਲੈ ਆਉਣੀ ਆ।
ਆਹੋ।
ਤਾਈ ਜੀ, ਮੈਂ ਸੁਣਿਆ ਸੈਮ ਬਾਹਰ ਦਾ ਲਾਉਣ ਲੱਗਾ ਵਾ।
ਏਦਾਂ ਹੀ ਕਰਦਾ ਫਿਰਦਾ ਵਾ, ਟਿਕਦਾ ਨਹੀਂ, ਬਥੇਰਾ ਸਮਝਾਈਦਾ ਵਾ।
ਭਾਬੀ, ਉਹਨੇ ਕਿਹੜਾ ਉੱਥੇ ਜਾ ਕੇ ਵਿਹਲਾ ਬਹਿਣਾ, ਕਰਨਾ ਤੇ ਕੰਮ ਹੀ ਆ ਨਾ। ਐਵੇਂ ਅੰਗਰੇਜ਼ਾਂ ਥੱਲੇ ਲਾ ਕੇ ਕੰਮ ਕਰੂਗਾ, ਇਸ ਤੋਂ ਚੰਗਾ ਇੱਥੇ ਪੱਠਾ ਦੱਥਾ ਨਾ ਵੇਖੇ ਆਪਣੇ ਘਰ ਦਾ।
ਨਹੀਂ, ਮੈਂ ਤੇ ਆਪ ਇਹੋ ਹੀ ਕਹਿਣ ਡਈ ਆ। ਮੈਨੂੰ ਵੀ ਕਿਸੇ ਨੇ ਦੱਸਿਆ ਸੀ, ਉੜਦੀ ਉੜਦੀ ਗੱਲ ਸੁਣੀ ਸੀ ਵੀ ਇਹ ਬਾਹਰ ਦੇ ਮਗਰ ਪਿਆ ਵਾ। ਵੇਖ ਸਿਮਰਤ, ਜਿਨ੍ਹਾਂ ਨੇ ਕੰਮ ਕਰਨੇ ਇੱਥੇ ਹੀ ਕਰ ਲੈਣੇ ਆ। ਨਾਲੇ ਆਵੇ, ਅਸੀਂ ਵੀ ਤਾਂ ਨੌਕਰੀ ਤੇ ਜਾਂਦੇ ਹੀ ਆ।
ਉਹ ਭਾਬੀ, ਇਹਨੂੰ ਕੌਣ ਸਮਝਾਵੇ? ਇੰਨਾ ਮੱਥਾ ਮਾਰਦਾ, ਡੈਡੀ ਮਾਰਦਾ, ਮੰਮੀ ਮਾਰਦੀ, ਮੈਂ ਇੰਨਾ ਸਮਝਾਉਂਦੀ, ਪਰ ਤਾਂ ਵੀ ਇਹਦੇ ਪੱਲੇ ਥੋੜੀ ਗੱਲ ਵੱਜਦੀ। ਇਹਨੂੰ ਤਾਂ ਬਸ ਇਹੋ ਹੀ, ਉਹ ਵਿਸ਼ਾਲ ਜਿਹਾ ਪਤਾ ਨਹੀਂ ਕਿਹੜਾ ਆ ਜਾਂਦਾ ਇਹਦੇ ਨਾਲ, ਇਹਦਾ ਦੋਸਤ, ਉਹਦੇ ਨਾਲ ਤੁਰ ਪੈਂਦਾ, ਕਹਿ ਦਿੰਦਾ ਮੈਂ ਚੱਲਿਆ ਸੀ ਜੀ ਵਿਜੇ ਵਾਲੇ ਕੋਲ, ਮੈਂ ਚੱਲਿਆ ਵਿਜੇ ਵਾਲੇ ਕੋਲ। ਆ ਪਿੰਡ ਦੇ ਮੋੜ ਤੇ ਜਾ ਕੇ ਖਲੋ ਜਾਂਦੇ।
ਮੰਨਦਾ ਹੀ ਨਹੀਂ ਸ਼ੰਮੀ, ਉਹ ਤਾਂ ਸਾਡੀ ਗੱਲ ਨਹੀਂ ਮੰਨਦਾ। ਉਹਨੂੰ ਬੜਾ ਸਮਝਾਇਆ ਵੀ ਸਭ ਕੁਝ ਤੇਰੇ ਘਰ ਆ, ਆਪਣਾ ਕੰਮ ਕਰ, ਇੱਥੇ ਮਿਹਨਤ ਕਰ।
ਚੱਲ ਕੋਈ ਨਾ ਭਾਬੀ, ਤੂੰ ਬਹਿ।
ਮੰਨੇ ਕਿੱਦਾਂ? ਉਹ ਤੇ ਆਪਣੇ ਯਾਰਾਂ ਦੋਸਤਾਂ ਦੇ ਮਗਰ ਲੱਗਾ, ਬਾਹਰ, ਬਾਹਰ, ਬਾਹਰ ਜਾਣਾ ਮੈਂ।
ਤਾਇਆ ਜੀ, ਠੋਕ ਕੇ ਮਾਰੋ ਦਬਕਾ ਕਿ ਬਾਹਰ ਬੂਰ ਕਿਤੇ ਨਹੀਂ ਜਾਣਾ, ਇੱਥੇ ਖੇਤੀਬਾੜੀ ਕਿੰਨੀ ਆਪਣੀ, ਤੇ ਚੁੱਪ ਕਰਕੇ ਕੰਮ ਸਾਂਭੇ। ਤਾਈ ਜੀ, 10-15 ਹਜ਼ਾਰ ਦੀ ਨੌਕਰੀ ਤੇ ਉਹਨੂੰ ਮਿਲ ਹੀ ਜਾਊਗੀ, ਤੇ ਵਾਧੂ ਕੰਮ ਆਪਣਾ ਵੀ ਆ। ਐਡੀ ਕਿਹੜੀ ਗੱਲ ਹੈ ਕਿ ਇਹ ਭੁੱਖਾ ਮਰਨ ਡਿਆ ਵਾ, ਜਿਹੜਾ ਬਾਹਰ ਨੂੰ ਭੱਜਣ ਡਿਆ ਵਾ।
ਪੁੱਤ, ਉਹਦੇ ਦਿਮਾਗ 'ਚ ਨਹੀਂ ਗੱਲ ਪੈਂਦੀ।
ਚੱਲ ਕੋਈ ਨਾ ਭਾਬੀ, ਤੂੰ ਬਹਿ, ਮੈਂ ਤੇਰੇ ਲਈ ਪਾਣੀ ਲੈ ਕੇ ਆਉਂਦੀ।
ਨਹੀਂ, ਪਾਣੀ ਤੇ ਤੂੰ ਰਹਿਣ ਦੇ, ਆ ਹੁਣ ਬਣਾਈ ਓ?
ਬੜੀ ਸੋਹਣੀ ਆ ਇਹ ਤੇ, ਵਾਹਵਾ ਗ੍ਰਾਮ ਦੀ ਲੱਗਦੀ ਆ।
ਹਾਂ ਭਾਬੀ, ਵੈਸੇ ਪਾ ਲਈ ਸੀ ਮੈਂ ਸ਼ੌਂਕ ਨਾਲ ਹੀ।
ਜਾ ਨੀ, ਮਾਂ ਦੇ ਹੱਥੋਂ ਲਵਾ ਲਈ ਹੋਣੀ ਆ।
ਨਹੀਂ ਪੁੱਤ, ਮੈਂ ਤੈਨੂੰ ਦੱਸਦੀ ਸੱਚਾਈ, ਤੇਰੇ ਕੋਲ
ਉਹ ਤੁਸੀਂ ਮੈਨੂੰ ਕੀ ਦੱਸਣਾ ਵਾ, ਮੈਨੂੰ ਪਤਾ ਵਾ। ਪਹਿਲੇ ਨਹੀਂ ਸ਼ੌਂਕ ਇਹਨੂੰ ਸੋਨਾ ਪਾਉਣ ਦਾ, ਹੁਣ ਬੜੀ ਸ਼ੌਕੀਨਣ ਹੁੰਦੀ ਜਾਂਦੀ ਇਹਨੂੰ ਨਾ, ਜਾਗ ਲੱਗਦੀ ਜਾਂਦੀ ਭਰਾ ਵਾਂਗੂ।
ਨਹੀਂ ਪੁੱਤ, ਤੈਨੂੰ ਸੱਚਾਈ ਦੱਸਦੀ ਆ। ਇਹ ਨਾ ਬੜਾ ਵਧੀਆ ਰਿਸ਼ਤਾ ਆ ਗਿਆ ਪੁੱਤ।
ਰਿਸ਼ਤਾ?
ਆਹੋ ਪੁੱਤ, ਤੇ ਮੈਂ ਫਿਰ ਮੰਗਤੀ, ਬਸ ਇਹਦਾ ਵਿਆਹ ਕਰ ਦੇਣਾ।
ਤਾਈ ਜੀ, ਤੁਸੀਂ ਸਾਨੂੰ ਦੱਸਿਆ ਤੱਕ ਨਹੀਂ। ਮੰਮੀ ਤੇ ਚਲੋ ਬੈੱਡ ਰੈਸਟ ਤੇ ਆ, ਪਰ ਤੁਹਾਡਾ ਫਰਜ਼ ਤੇ ਬਣਦਾ ਸੀ ਨਾ ਮੈਨੂੰ ਤੇ ਇਹਨਾਂ ਨੂੰ ਸੱਦਣ ਦਾ।
ਪੁੱਤ, ਕਾਹਲੀ ਕਾਹਲੀ ਚ ਏਦਾਂ ਹੀ, ਮੇਰੀ ਬੜੀ ਪੁਰਾਣੀ ਸਹੇਲੀ ਸੀ ਤੇ ਉਹਦਾ ਮੁੰਡਾ ਸੀ, ਤੇ ਮੈਂ ਕਿਹਾ ਚੱਲ ਵਧੀਆ ਮੁੰਡਾ ਮਿਲ ਗਿਆ, ਸੋਹਣਾ ਸੁਨੱਖਾ, ਤੇ ਬਸ ਉਹ ਮਿਲਣ ਹੀ ਆਈ ਤੇ ਪੁੱਤ ਝਟਪਟ ਗੱਲਬਾਤ ਹੋ ਗਈ।
ਤਾਈ ਜੀ, ਮੁੰਡਾ ਕਰਦਾ ਕੀ ਆ ਤੇ ਰਹਿੰਦਾ ਕਿੱਥੇ ਆ?
ਉਹ ਸ਼ਹਿਰ ਰਹਿੰਦੇ ਆ।
ਅੱਛਾ, ਸ਼ਹਿਰ ਰਹਿੰਦਾ ਮੁੰਡਾ। ਤਾਈ ਜੀ, ਇਹਨੂੰ ਵੇਖ ਲਿਆ ਉਹਨੇ?
ਆਹੋ ਪੁੱਤ।
ਕਰ ਗਿਆ ਪਸੰਦ?
ਹਾਂ।
ਲੈ ਭਾਬੀ, ਪਸੰਦ ਕਰਨ ਨੂੰ ਦੱਸ ਕੀ ਆ, ਮੈਂ ਕਿਤੇ ਲੂਲੀ ਲੰਗੜੀ ਜਿਹੜਾ ਮੈਨੂੰ ਪਸੰਦ ਨਾ ਕਰੂਗਾ?
ਨਹੀਂ ਨਹੀਂ ਸ਼ਦੈਣੇ, ਉਹ ਥੋੜਾ ਗੱਲ ਆ, ਸੋਹਣੀ ਤਾਂ ਤੂੰ ਬਥੇਰੀ ਆ, ਪਰ ਫਿਰ ਵੀ ਮੇਰਾ ਪੁੱਛਣਾ ਫਰਜ਼ ਆ ਵੀ ਮੁੰਡਾ ਕਿੱਥੋਂ ਦਾ ਵਾ। ਤੂੰ ਤੇ ਬਸ ਨਾ ਫੱਟ ਦੀ ਜਵਾਬ ਦੇ ਦਿਆ ਕਰ ਮੈਨੂੰ ਆ, ਮੈਂ ਕਿਹੜਾ ਮਾੜਾ ਸੋਚਦੀ ਤੇਰਾ।
ਗੁੱਸਾ ਕਰ ਲੈ ਵੇ, ਮੂੰਹ ਬਣਾ ਲਿਆ। ਕੋਈ ਗੱਲ ਨਹੀਂ, ਭਾਬੀ ਹੈ ਵੱਡੀ।
ਮੇਰੀ ਗੱਲ ਸੁਣੋ, ਫਿਰ ਤੇ ਡੱਬਾ ਤਿਆਰ ਰੱਖੋ। ਤੇ ਵਿਆਹ ਕਦੋਂ ਕੁ ਦਾ ਵਾ?
ਬਸ ਕਰ ਦੇਣਾ ਪੁੱਤ ਅੱਜ ਕੱਲ੍ਹ ਚ ਹੀ।
ਆਹੋ, ਤੇ ਕਰਕੇ ਤੇ ਫਿਰ ਦੱਸ ਦਿਓ ਸਾਨੂੰ।
ਨਹੀਂ ਨਹੀਂ ਪੁੱਤ, ਹੁਣ ਤੂੰ ਆ ਤੇ ਗਈ, ਹੁਣ ਤੈਨੂੰ ਸਭ ਕੁਝ ਦੱਸ ਤੇ ਦਿੱਤਾ ਹੀ ਆ।
ਨਾ ਤਾਈ ਜੀ, ਇਹ ਗੱਲ ਗਲਤ ਆ ਤਾਇਆ ਜੀ, ਤੁਹਾਡਾ ਫਰਜ਼ ਬਣਦਾ ਸੀ ਡੱਬਾ ਲੈ ਕੇ ਘਰ ਨੂੰ ਆਉਂਦੇ।
ਕਰ ਲਿਆ ਹੀ ਆ।
ਆਹ ਤੇ ਮੈਂ ਅਚਾਨਚੱਕ ਅੱਜ ਛੁੱਟੀ ਮਾਰੀ ਆ ਤੇ ਮੈਂ ਕਿਹਾ ਵੇਖਾਂ ਤੇ ਸਹੀ, ਤਾਈਓ ਹੀ ਫਿਰ ਸ਼ਾਪਿੰਗਾਂ ਹੋਣ ਡਈਆਂ ਬੈਗ ਭਰ ਭਰ ਕੇ।
ਆਹੋ ਪੁੱਤ, ਤੈਨੂੰ ਦੱਸਣ ਤੇ ਡਈ ਆ ਵੀ ਕਾਹਲੀ ਕਾਹਲੀ ਮੌਕਾ ਹੀ ਨਹੀਂ ਮਿਲਿਆ ਤੇ ਦੂਰੋਂ ਆਏ ਆ, ਚੱਲ ਸ਼ਹਿਰੋਂ ਤੇ ਆਪਾਂ ਦਵਾ ਦਵ ਗੱਲਬਾਤ ਹੋ ਗਈ।
ਅੱਛਾ ਜੀ, ਕੁੜੀ ਹੁਣ ਸ਼ਹਿਰ ਚੱਲੀ ਆ ਫਿਰ। ਇਹ ਤੇ ਪਛਾਣੀ ਨਹੀਂ ਜਾਣੀ ਜਿਹੜੀ ਇੱਥੇ ਪੱਠੇ ਪਾਉਂਦੀ ਫਿਰਦੀ ਆ, ਗੋਹਾ ਸੁੱਟਦੀ ਫਿਰਦੀ ਆ, ਆ ਚਰੀਆਂ ਰੇਹੜੇ ਤੇ ਲੱਦ ਲੱਦ ਕੇ ਲਿਆਉਣ ਡਈ ਆ। ਇਹਨੇ ਸ਼ਹਿਰੀ ਬਣ ਜਾਣਾ ਹੁਣ ਮੇਮ ਹੈ।
ਚੱਲ ਪੁੱਤ, ਕਿਸੇ ਦੀ ਕਿਸਮਤ ਨਾਲ ਕੋਈ ਰਲਿਆ ਵਾ।
ਹਾਂਜੀ ਤਾਈ ਜੀ, ਬੜੀ ਖੁਸ਼ੀ ਹੋਈ ਮੈਨੂੰ, ਬਹੁਤ ਜ਼ਿਆਦਾ ਖੁਸ਼ ਹੋਈ ਮੈਂ ਸੁਣ ਕੇ।
ਚੱਲ ਪੁੱਤ, ਖੁਸ਼ੀ ਆਪਣਿਆਂ ਨੂੰ ਹੀ ਹੁੰਦੀ ਹੈ, ਲੋਕਾਂ ਨੂੰ ਥੋੜੀ ਹੋਣੀ ਹੈ।
ਬਿਲਕੁਲ ਬਿਲਕੁਲ। ਵੇਖ ਲਓ ਤਾਈ ਜੀ, ਮੈਂ ਪਹਿਲੇ ਸੋਚਣ ਡਈ ਸੀ, ਮੈਂ ਨਾ ਤੁਹਾਨੂੰ ਬੈਗ ਬੂਗ ਫੜੇ ਵੇਖੇ ਤੇ ਹੈਰਾਨ ਜਿਹੀ ਹੋ ਗਈ। ਮੈਂ ਕਿਹਾ ਖਰੇ ਵੀਜ਼ਾ ਲੱਗ ਗਿਆ ਸੈਮ ਦਾ ਤੇ ਇਹਨਾਂ ਨੇ ਸਾਨੂੰ ਦੱਸਿਆ ਹੀ ਨਹੀਂ ਆ। ਮੈਂ ਵੀ ਕਵਾਂ ਇਹਦਾ ਕਿੱਥੋਂ ਨਖੱਟੂ ਜਿਹੇ ਦਾ ਵੀਜ਼ਾ ਲੱਗ ਜਾਣਾ ਵਾ, ਇੱਥੇ ਤੇ ਕੋਈ ਕੰਮ ਨਹੀਂ ਕਰਦਾ ਤੇ ਬਾਹਰ ਜਾ ਕੇ ਕੀ ਕਰੂਗਾ?
ਤੂੰ ਭਾਬੀ ਜੂ ਆ, ਜੋ ਮਰਜ਼ੀ ਕਹੀ ਜਾ, ਤੈਨੂੰ ਪਤਾ ਤੇ ਹੈਗਾ ਉਹਦਾ।
ਚੱਲ ਭਾਬੀ, ਛੱਡ ਗੱਲਾਂ ਨੂੰ, ਮੈਂ ਨਾ ਤੂੰ ਬਹਿ, ਮੈਂ ਤੇਰੇ ਲਈ ਚਾਹ ਤੇ ਕੁਝ ਮਿੱਠਾ ਲੈ ਕੇ ਆਉਂਦੀ ਨਾਲ।
ਮੇਰੀ ਗੱਲ ਸੁਣਨੀ, ਮਿੱਠਾ ਮੈਨੂੰ ਕੱਲੀ ਨੂੰ ਨਾ ਖਵਾ, ਡੱਬਾ ਲੈ ਕੇ ਤੇ ਘਰ ਨੂੰ ਆਇਓ ਹੁਣ, ਵਿਆਹ ਦਾ ਵੀ ਤੇ ਕਹੋਗੇ।
ਪੁੱਤ, ਇਹ ਤੇਰੇ ਕਹਿਣ ਵਾਲੀ ਗੱਲ ਆ? ਹਾਂ, ਘਰ ਵੀ ਆਵਾਂਗੇ ਕਿ ਆਉਣਾ ਕਿਉਂ ਨਹੀਂ?
ਚੱਲ ਸਿਮਰਤ।
ਲੈ ਕੇ ਆਵਾਂਗੇ।
ਤੈਨੂੰ ਪਤਾ ਮੈਂ ਉਹਨਾਂ ਨੂੰ ਟਿਊਸ਼ਨ ਛੱਡਣਾ ਬੱਚਿਆਂ ਨੂੰ, ਤੇ ਮੈਂ ਹੁਣ ਜਾਵਾਂ 2 ਮਿੰਟ, ਹੈਂ।
ਚੱਲ ਕੋਈ ਨਾ ਭਾਬੀ।
ਚਾਹ ਦਾ ਘੁੱਟ ਤੇ ਪੀ ਲੈਂਦੀ।
ਕੋਈ ਗੱਲ ਨਹੀਂ।
ਸ਼ਾਮ ਨੂੰ ਗੇੜਾ ਮਾਰੀਂ ਫੇਰ।
ਤਾਈ ਜੀ, ਫੇਰ ਆਉਂਗੀ ਮੈਂ। ਚੱਲ ਸਿਮਰਤ, ਵਧਾਈ ਹੋਵੇ ਬਹੁਤ ਬਹੁਤ, ਤੂੰ ਵੀ ਆਪਣੇ ਘਰ ਵਾਲੀ ਬਣ ਗਈ ਆ, ਹੋਰ ਕੀ ਚਾਹੀਦਾ ਆ? ਤੇ ਐਵੇਂ ਹੱਸਣ ਡਈ ਆ ਮੈਂ, ਸਾਨੂੰ ਇੰਨੀ ਬੜੀ ਖੁਸ਼ੀ ਆ ਵੀ ਤੈਨੂੰ ਵਧੀਆ ਮੁੰਡਾ ਲੱਭ ਗਿਆ ਵਾ, ਹੋਰ ਕੀ ਆਪਾਂ ਨੂੰ ਚਾਹੀਦਾ ਵਾ। ਚੰਗਾ ਤਾਈ ਜੀ।
ਚੰਗਾ ਪੁੱਤ।
ਚੰਗਾ ਤਾਇਆ ਜੀ।
ਚੰਗਾ ਪੁੱਤ।
ਭਾਬੀ, ਸ਼ਾਮ ਨੂੰ ਗੇੜਾ ਮਾਰੀਂ ਘਰ ਨੂੰ।
ਨਹੀਂ, ਤੈਨੂੰ ਤੇ ਮੇਰੇ ਟਾਈਮ ਦਾ ਪਤਾ ਹੀ ਆ, ਜੇ ਟਾਈਮ ਲੱਗਾ ਤੇ ਮੈਂ ਜ਼ਰੂਰ ਆਉਂਗੀ, ਨਹੀਂ ਤੇ ਤੁਸੀਂ ਮਾਵਾਂ ਧੀਆਂ ਆ ਜਿਓ। ਤਾਈ ਜੀ, ਸੱਚ ਮੈਂ ਕਹਿਣਾ ਸੀ ਵੀ ਮੈਂ ਵੀ ਤੇ ਨੌਕਰੀ ਸ਼ਹਿਰ ਹੀ ਕਰਦੀ ਆ, ਤੇ ਕਿੱਥੇ ਮੰਗੀ ਆ? ਕਿਤੇ ਮੇਰੇ ਸ਼ਹਿਰ ਤੇ ਨਹੀਂ ਮੰਗੀ ਏ?
ਨਹੀਂ ਪੁੱਤ, ਸ਼ਹਿਰ 'ਚ ਹੀ ਮੰਗੀ, ਇੱਧਰ ਮਜੀਠਾ ਰੋਡ ਵੱਲ।
ਅੱਛਾ, ਲੈ ਮੈਂ ਵੀ ਤੇ ਉੱਥੇ ਨੌਕਰੀ ਕਰਦੀ ਆ।
ਮਜੀਠਾ।
ਜੇ ਤੁਸੀਂ ਮੈਨੂੰ ਦੱਸੋ ਉਹਦਾ ਘਰ ਬਾਰ ਤੇ ਮੈਂ ਵੇਖ ਆਉਂਗੀ ਇੱਕ ਵਾਰੀ ਜਾ ਕੇ।
ਚੱਲ ਪੁੱਤ, ਦੱਸ।
ਆਖਿਰ ਭਰਜਾਈ ਆ।
ਮੈਨੂੰ ਤਾਂ ਪਤਾ ਨਹੀਂ, ਮੰਮੀ ਨੂੰ ਪੁੱਛ ਲਓ ਕਿੱਥੇ ਸੀ, ਮੈਂ ਕਿਹੜਾ ਗਈ ਆ।
ਮੈਂ ਪੁੱਤ ਤੈਨੂੰ ਦੱਸਿਆ ਤਾਂ ਹੈਗਾ, ਮਜੀਠਾ ਰੋਡ, ਗਲੀ ਮਹੱਲਾ ਫੇਰ ਕਰ ਲਾਂਗੇ ਪਤਾ ਕਿ।
ਚਲੋ ਕੋਈ ਗੱਲ ਨਹੀਂ ਤਾਈ ਜੀ।
ਹਾਂ।
ਫੇਰ ਸਹੀ।
ਗੱਲ ਸੁਣ ਪੁੱਤ, ਬਹਿ ਜਾ, ਮੈਂ ਤੈਨੂੰ
ਹਾਂਜੀ ਤਾਈ ਜੀ।
ਮੈਂ ਕਿਹਾ ਤੈਨੂੰ ਦੱਸ ਹੀ ਦਵਾਂ, ਮਜੀਠਾ ਰੋਡ ਆ। ਮੈਂ ਸ਼ੰਮੀ, ਮੁੰਡੇ ਦੀ ਮਾਂ ਦਾ ਨਾਂ ਗੁਰਜੀਤ ਕੌਰ। ਪਹਿਲੋਂ ਪੁੱਤ ਇੱਥੇ ਹੀ ਰਹਿੰਦੀ ਸੀ ਆਪਣੇ ਗੁਆਂਢ, ਤੇ ਹੁਣ ਉਹ ਫੇਰ ਗਈ ਅੰਮ੍ਰਿਤਸਰ।
ਮਤਲਬ ਇਸ ਪਿੰਡ 'ਚ ਰਹਿੰਦੀ ਸੀ?
ਆਹੋ ਪੁੱਤ, ਇੱਥੇ ਰਹੀ ਕਈ ਸਾਲ।
ਇੱਥੇ ਕਿੱਥੇ ਰਹੀ ਤਾਈ ਜੀ?
ਆ ਆਪਣੇ ਗੁਆਂਢ ਹੀ।
ਅੱਛਾ, ਉਹਦੀਆਂ ਗੱਲਾਂ ਤੇ ਮੰਮੀ ਦੱਸਦੇ ਹੁੰਦੇ ਆ ਮੈਨੂੰ, ਸ਼ਾਇਦ ਇਹਦਾ ਬੰਦਾ ਛੱਡ ਕੇ ਚਲ ਗਿਆ ਸੀ ਇਹਨੂੰ।
ਆਹੋ, ਬੰਦੇ ਤੋਂ ਬਗੈਰ ਹੀ ਰਹੀ ਸੀ ਇੱਥੇ।
ਇੱਕੋ ਮੁੰਡਾ ਇਹਦਾ?
ਆਹੋ ਪੁੱਤ, ਮੁੰਡੇ ਦੇ ਸਿਰ ਤੇ ਵਿਚਾਰੀ ਨੇ ਕੱਟੀ ਹੈ।
ਉਹ ਅੱਛਾ, ਤੁਸੀਂ ਉਹਦੇ ਵੱਲ ਰਿਸ਼ਤਾ ਕਰਤਾ ਸਿਮਰਤ ਦਾ? ਤਾਈ ਜੀ। ਸਿਮਰਤ, ਜਾ ਜਾ ਕੇ ਚਾਹ ਬਣਾ ਮੇਰੇ ਵਾਸਤੇ, ਮੈਂ ਹੁਣ ਘੁੱਟ ਪੀ ਹੀ ਜਾਵਾਂ। ਕੋਈ ਗੱਲ ਨਹੀਂ, 10 ਮਿੰਟ ਲੇਟ ਹੀ ਹੋ ਜਾਣਗੇ ਨਿਆਣੇ। ਜਾ ਉੱਠੀ ਜਰਾ।
ਜਾਨੀ।
ਤਾਈ ਜੀ, ਮੇਰੀ ਸੁਣੋ ਗੱਲ, ਤੁਸੀਂ ਉਸ ਗੁਰਜੀਤ ਦੀ ਗੱਲ ਕਰਨ ਡਏ ਹੋ ਜਿਹੜੀ ਇੱਥੋਂ ਗਈ ਆ, ਆਹ ਸਾਹਮਣੇ ਘਰ ਸੀ ਜਿਹਦਾ, ਤੇ ਇੱਕ ਮੁੰਡਾ ਸੀ ਤੇ ਘਰ ਵਾਲਾ ਸ਼ਾਇਦ ਇਹਨੂੰ ਛੱਡ ਕੇ ਚਲ ਗਿਆ ਸੀ?
ਆਹੋ ਪੁੱਤ।
ਤਾਈ ਜੀ, ਕੀ ਕਰਨ ਡਏ ਹੋ ਤੁਸੀਂ? ਤੁਹਾਨੂੰ ਮਾਸਾ ਨਹੀਂ ਪਤਾ ਲੱਗਦਾ? ਤਾਈ ਜੀ, ਜਿਹਦਾ ਬੰਦਾ ਉਹਨੂੰ ਛੱਡ ਕੇ ਚਲ ਗਿਆ, ਬੰਦੇ ਨੇ ਇੱਕ ਵਾਰ ਪਿੱਛਾ ਭੌਂ ਕੇ ਨਹੀਂ ਵੇਖਿਆ ਕਿ ਕੱਲੀ ਜਨਾਨੀ ਆ ਤੇ ਛੋਟਾ ਜਿਹਾ ਉਹਦਾ ਪੁੱਤ ਆ ਤੇ ਪਿੰਡ 'ਚ ਰਹਿਣ ਡਈ ਆ, ਕੋਈ ਹੈਗਾ ਉਹਦਾ ਵਾਲੀ ਵਾਰਸ? ਸਭ ਤੋਂ ਜ਼ਿਆਦਾ ਇੱਕ ਜਨਾਨੀ ਕਿਹਦੇ ਨਾਲ ਪਿਆਰ ਕਰਦੀ? ਬੰਦੇ ਨਾਲ। ਤੇ ਰਿਸਪੌਂਸਿਬਿਲਟੀ ਕਿਹਦੀ ਹੁੰਦੀ ਆ? ਬੰਦੇ ਦੀ। ਠੀਕ ਆ? ਉਹ ਬੰਦੇ ਨੇ ਇੱਕ ਵਾਰ ਨਹੀਂ ਸੋਚਿਆ ਕਿ ਮੈਂ ਆਪਣੀ ਜਨਾਨੀ ਨੂੰ ਤੇ ਆਪਣੇ ਬੱਚੇ ਨੂੰ ਧੱਕਾ ਦੇ ਕੇ ਜਾਣ ਡਿਆ ਵਾਂ, ਕਿਹਦੇ ਸਹਾਰੇ ਰਹੂਗੀ? ਅਕਸਰ ਵਿਆਹ ਕੇ ਲਿਆਇਆ ਸੀ ਉਹਨੂੰ।
ਤੇ ਤੁਸੀਂ ਕਿੱਦਾਂ ਸੋਚਦੇ ਹੋ? ਇਹਦੀ ਕੀ ਗਰੰਟੀ ਆ ਕਿ ਗਾਂਹ ਉਹਦਾ ਹੀ ਪੁੱਤ ਜੰਮਿਆ ਕੱਲ ਨੂੰ ਆਪਣੀ ਸਿਮਰਤ ਨੂੰ ਧੋਖਾ ਨਹੀਂ ਦਊਗਾ? ਜੇ ਕੱਲ ਨੂੰ ਅਬੀ ਨਬੀ ਕੋਈ ਹੋ ਗਈ ਤੇ ਫੇਰ ਤੁਸੀਂ ਉਸ ਜਨਾਨੀ ਤੇ ਵਿਸ਼ਵਾਸ ਕਰਨ ਡੇ ਜੇ। ਕਹਿੰਦੇ ਆ ਕਿ ਜਿੱਦਾਂ ਦਾ ਖੂਨ ਹੋਵੇ ਨਾ, ਉਦਾਂ ਦੇ ਬੱਚੇ ਨਿਕਲਦੇ ਹੁੰਦੇ ਆ। ਜਿੱਦਾਂ ਦੀ ਕੋਕੋ ਤੇ ਉਦਾਂ ਦੇ ਬੱਚੇ।
ਪੁੱਤ, ਇਹ ਤੇ ਮੈਂ ਗੱਲ ਮੰਨਦੀ ਤੇਰੀ, ਪਰ ਪੁੱਤ ਇੰਨਾ ਉਹਦੇ ਬਾਰੇ ਲੋਕਾਂ ਨੂੰ ਨਹੀਂ ਪਤਾ ਜਿੰਨੀ ਮੈਂ ਉਹਦੇ ਨਾਲ ਹੰਢੀ ਵਰਤੀ ਆ ਪੁੱਤ।
ਤਾਈ ਜੀ, ਹੰਡੇ ਵਰਤੇ ਤਾਂ ਤੁਸੀਂ ਹੈਗੇ ਜੇ, ਪਰ ਅੱਜ ਕੱਲ ਪਤਾ ਕੀ ਜ਼ਮਾਨਾ ਚੱਲਣ ਡਿਆ ਵਾ, ਇੱਥੇ ਮਿੰਟ ਦਾ ਕਿਸੇ ਰਿਸ਼ਤੇ ਦਾ ਭਰੋਸਾ ਨਹੀਂ ਹੈਗਾ। ਸਕੇ ਭਰਾ ਦਾ ਭਰੋਸਾ ਨਹੀਂ ਅੱਜ ਕੱਲ, ਤੁਸੀਂ ਉਹਦੀਆਂ ਸਹੁੰਆਂ ਦੇਣ ਡੇ ਜੇ। ਬਾਕੀ ਚਲੋ ਤੁਸੀਂ ਆਪਣਾ ਪੜ੍ਹਿਆ ਵਿਚਾਰੋ, ਤਾਇਆ ਜੀ ਨੇ ਵੀ ਤੇ ਵੇਖ ਸੋਚ ਕੇ ਕੀਤਾ ਹੋਊਗਾ।
ਉਹਨੂੰ ਤੇ ਪੁੱਤ ਵਿਚਲੀ ਕਿਸੇ ਗੱਲ ਦਾ ਪਤਾ ਹੀ ਨਹੀਂ ਤਾਏ ਤੇਰੇ ਨੂੰ ਤੇ।
ਲੈ ਤਾਈ, ਸਾਰੀ ਉਮਰ ਤੂੰ ਨਾ ਦਿਲ ਦਾ ਭੇਤ ਦਿੱਤਾ ਉਹਨੂੰ, ਉਹਨੂੰ ਬਸ ਕੁਰਸੀ ਤੇ ਬਿਠਾ ਛੱਡਿਆ। ਪਹਿਲੇ ਉਹ ਵਿਚਾਰਾ ਨੌਕਰੀ ਤੇ ਚੱਲ ਜਾਂਦਾ ਸੀ, ਘਰ ਨੂੰ ਆ ਜਾਂਦਾ ਸੀ, ਤੇ ਜੇ ਹੁਣ ਉਹ ਪੈਨਸ਼ਨ ਤੇ ਰਿਟਾਇਰ ਹੋਇਆ ਵਾ ਤੇ ਚੱਲ ਉਹਨੂੰ ਤੇ ਉਹਦੀ ਤਾਂ ਤੁਸੀਂ ਸਲਾਹ ਹੀ ਨਹੀਂ ਲੈਂਦੇ ਕੋਈ।
ਚੱਲ ਹੁਣ ਤੂੰ ਸੁੱਤੀ ਕਲੇ ਨਾ ਜਗਾ, ਜਿਹੜੀ ਗੱਲ ਕਰਨ ਵਾਲੀ ਉਹ ਮੇਰੇ ਨਾਲ ਕਰ।
ਅੱਜ ਤੱਕ ਨਾ ਮੈਂ ਤੁਹਾਨੂੰ ਜਿੰਨੀਆਂ ਚੰਗੀਆਂ ਸਲਾਹਾਂ ਦਿੱਤੀਆਂ ਨਾ, ਤੁਹਾਨੂੰ ਇਹੋ ਲੱਗਦਾ ਸੁੱਤੀ ਕਲੇ ਜਗਾਉਂਦੀ, ਤਾਂ ਹੀ ਮੈਂ ਤੁਹਾਨੂੰ ਕੁਛ ਕਹਿੰਦੀ ਨਹੀਂ। ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਹੁਣ ਰਿਸ਼ਤਾ ਕਰ ਹੀ ਦਿੱਤਾ ਵਾ ਤੇ ਰੱਬ ਨਾ ਹੁਣ ਤੋੜ ਨਿਭਾਵੇ।
ਬਸ ਤੂੰ ਇਹੋ ਹੀ ਪੁੱਤ ਅਰਦਾਸ ਕਰ ਹੁਣ, ਜੋ ਹੋ ਗਿਆ ਹੁਣ।
ਬਾਕੀ ਮੇਰੇ ਤੋਂ ਵੱਧ ਤੁਸੀਂ ਜਾਣਦੇ ਜੇ ਉਹਨਾਂ ਨੂੰ, ਮੈਂ ਤਾਂ ਕਦੀ ਵੇਖਿਆ ਨਹੀਂ, ਚਾਖਿਆ ਨਹੀਂ, ਪਰਖਿਆ ਨਹੀਂ।
ਹਾਂ।
ਆ ਵਿਆਹ ਤੇ ਵੇਖਾਂਗੇ ਕੀ ਸੱਪ ਕੱਢਦੇ ਆ।
ਚੱਲ ਪੁੱਤ, ਥੁੱਕ ਕੇ ਥੋੜੀ ਚੱਟਿਆ ਜਾਂਦਾ ਹੁਣ। ਵੇ ਸ਼ੰਮੀ ਪੁੱਤ, ਵਿੱਚ ਤੇ ਕਿਸੇ ਦੇ ਵੀ ਨਹੀਂ ਵੜ ਕੇ ਵੇਖਿਆ ਜਾਂਦਾ। ਕੱਲੀ ਮਾਂ ਵਾ ਤੇ ਕੱਲਾ ਪੁੱਤ ਆ, ਹੈਂ। ਤੇ ਵੇ ਕਦੋਂ ਦੀ ਗੱਲ ਵਿੱਚ ਮੇਰੇ ਨਾਲ ਵਾਅਦਾ ਕੀਤਾ ਸੀ ਤੇ ਆਪਣੀ ਹੱਥੀਂ ਪੁੱਤ ਝੋਲੀ ਅੱਡ ਕੇ ਰਿਸ਼ਤਾ ਲਿਆ ਵਾ। ਦੋਵੇਂ ਜਣੇ ਹੈਗੇ ਆ, ਨਾ ਕੋਈ ਪੁੱਛਣ ਵਾਲਾ ਨਾ ਗਿੱਛਣ ਵਾਲਾ, ਮੇਰੀ ਧੀ ਦੀਆਂ ਹੱਥੀਂ ਛਾਵਾਂ ਕਰਨਗੇ।
ਚਲੋ ਕੋਈ ਨਹੀਂ ਤਾਈ ਜੀ, ਹਰ ਮਾਂ ਪਿਓ ਇਹੋ ਚਾਹੁੰਦਾ ਆ ਕਿ ਮੇਰੀ ਧੀ ਸੁਖੀ ਰਵੇ। ਬਾਕੀ ਤੇ ਉਸ ਰੱਬ ਹੱਥ ਹੀ ਡੋਰੀਆਂ ਹੁੰਦੀਆਂ ਵਾ ਨਾ, ਅਸੀਂ ਤਾਂ ਕਿਸੇ ਨੂੰ ਉੱਤੋਂ ਹੀ ਵੇਖ ਸਕਦੇ ਆ, ਵਿੱਚ ਥੋੜਾ ਵੜ ਕੇ ਵੇਖ ਸਕਦੇ ਆ।
ਉਹੋ ਹੀ ਨਾ ਪੁੱਤ, ਉਹੋ ਹੀ ਮੈਂ ਤੈਨੂੰ ਦੱਸ।
ਤੇ ਤਾਈ ਜੀ, ਮੁੰਡਾ ਸੋਹਣਾ ਵਾ?
ਮੁੰਡਾ ਤਾਂ ਪੁੱਤ ਰੱਜ ਕੇ ਸੋਹਣਾ, ਬਹੁਤ ਸੋਹਣਾ, ਨੌਕਰੀ ਲੱਗਾ ਵਾ, ਬੜਾ ਸੋਹਣਾ ਪੁੱਤ ਮੁੰਡਾ।
ਹੈਂ?
ਫਿਰ ਇਹ ਵੇਖ ਤੂੰ ਸ਼ਹਿਰ 'ਚ ਰਹਿੰਦਾ, ਪਿੰਡ ਦੀ ਕੁੜੀ ਪਸੰਦ ਕੀਤੀ, ਭਲਾ ਮਾਨਸ ਨਾਈਸ ਮੁੰਡਾ ਬੜਾ ਵਧੀਆ ਵਾ ਪੁੱਤ।
ਚਲੋ।
ਤੂੰ ਹੁਣ ਇਹੋ ਅਸੀਸਾਂ ਦੇ ਮੇਰੀ ਧੀ ਸੁਖੀ ਵਸੇ।
ਕੋਈ ਗੱਲ ਨਹੀਂ ਤਾਈ ਜੀ, ਸਾਡੀਆਂ ਅਸੀਸਾਂ ਤੇ ਹਮੇਸ਼ਾ ਤੁਹਾਡੇ ਨਾਲ ਆ, ਪਰਮਾਤਮਾ ਚੰਗਾ ਹੀ ਕਰੂਗਾ। ਤੁਸੀਂ ਐਵੇਂ ਮੇਰੀਆਂ ਗੱਲਾਂ ਨਾ ਸੋਚਿਓ, ਮੈਂ ਤੇ ਤੁਹਾਡਾ ਦੁੱਖ ਦਰਦ ਤਾਂ ਤੁਹਾਨੂੰ ਕਹਿਣ ਡਈ ਆ।
ਚੱਲ ਪੁੱਤ। ਨਹੀਂ ਪੁੱਤ, ਨਹੀਂ। ਨਹੀਂ ਨਹੀਂ ਪੁੱਤ।
ਤੁਹਾਨੂੰ ਪਤਾ ਮੇਰੀ ਵੀ ਨਨਾਣ ਆ ਤੇ ਮੈਂ ਤੇ ਕਹਿਣਾ ਹੀ ਆ ਨਾ ਜੋ ਦਿਲ ਚ ਆਊਗਾ ਮੇਰੇ।
ਹਾਂ, ਨਹੀਂ ਪੁੱਤ, ਚੰਗਾ ਕੀਤਾ ਕਿ।
ਚਲੋ ਤਾਈ ਜੀ, ਮੈਂ ਹੁਣ ਚੱਲਦੀ ਆ। ਸਿਮਰਤ ਨੂੰ ਕਹੋ ਵੀ ਚਾਹ ਹੁਣ ਆਪ ਹੀ ਪੀ ਲਓ ਤੁਸੀਂ।
ਪੀ ਲਾ ਪੁੱਤ ਘੁੱਟ।
ਨਹੀਂ ਤਾਈ ਜੀ, ਬੱਚੇ ਲੇਟ ਹੋਣ ਡੇ।
ਅਖੇ ਮੁੰਡਾ ਵੀ ਬੜਾ ਸੋਹਣਾ ਵਾ, ਘਰ ਘਾਟ ਵੀ ਬੜਾ ਵਧੀਆ, ਸਾਰਾ ਕੁਝ ਵਧੀਆ ਵਾ। ਤੇ ਦੱਸ, ਉਸ ਮੁੰਡੇ ਨੂੰ ਕੁੱਤੇ ਵੱਢਿਆ ਸੀ ਕਿ ਉਹਨੇ ਇਹੋ ਲੈਣੀ ਸੀ? ਸਾਰਾ ਪਿੰਡ ਗਾਹ ਮਾਰਦੀ ਆ। ਕਦੀ ਗੋਹਾ ਸੁੱਟਣ ਲੱਗ ਪੈਂਦੀ, ਕਦੀ ਪੱਠੇ ਪਾਉਣ ਲੱਗ ਪੈਂਦੀ, ਕਦੀ ਉੱਚੇ ਉੱਚੇ ਗਾਣੇ ਬੋਲਣ ਲੱਗ ਪੈਂਦੀ ਆ। ਮੈਨੂੰ ਤੇ ਨੀ ਕੁਛ ਸਹੀ ਲੱਗਣ ਡਿਆ। ਅੱਗੋਂ ਚਲੋ ਜੋ ਇਹਦੀ ਕਿਸਮਤ 'ਚ ਆ। ਹਜੇ ਤੇ ਮਾਵਾਂ ਧੀਆਂ ਬੜੀਆਂ ਹੰਕਾਰੀਆਂ ਵਾ। ਨਾ ਡੱਬਾ ਦਿੱਤਾ, ਨਾ ਗੱਲ ਨਾ ਬਾਤ। ਦੱਸਦੀ ਜਾ ਕੇ ਮੰਮੀ ਨੂੰ।
ਜੋ ਵੀ ਕੁੜੀ ਕਹਿ ਗਈ ਹੈ ਨਾ ਸ਼ੰਮੀ, ਤੇ ਉਹ ਬਿਲਕੁਲ ਸਹੀ ਆ। ਜੋ ਵੀ ਜਿੰਨੀਆਂ ਵੀ ਗੱਲਾਂ ਕੀਤੀਆਂ ਨੇ, ਬਿਲਕੁਲ ਸਹੀ ਕੀਤੀਆਂ। ਮੈਂ ਇੱਥੇ ਬੈਠਾ, ਕੋਈ ਗੱਲ ਨਹੀਂ, ਬਾਤ ਨਹੀਂ, ਕੋਈ ਸਲਾਹ ਨਹੀਂ ਮੇਰੇ ਨਾਲ। ਚਲੋ ਮਰਜ਼ੀ ਤੁਹਾਡੀ, ਕੋਈ ਗੱਲ ਨਹੀਂ। ਪਹਿਲਾਂ ਮੈਂ ਨੌਕਰੀ ਤੇ ਚਲ ਜਾਂਦਾ ਹਾਂ, ਹੈਂ। ਤੁਸੀਂ ਕਹਿੰਦੇ ਵੀ ਘਰ ਨਹੀਂ ਰਹਿੰਦੇ, ਘਰ ਮੈਂ ਤੇ ਬਾਹਰ ਨੌਕਰੀ ਕਰਾਂ, ਤੇ ਜੇ ਹੁਣ ਮੈਨੂੰ ਆ ਗਿਆ, ਹੁਣ ਕਿਹੜੀ ਪੁੱਛ ਗਿੱਛ ਆ ਮੇਰੀ? ਅਗਲੀ ਆਈ ਆ ਤੇ ਮੁੰਦਰੀ ਜਿਹੀ ਪਾ ਗਈ ਆ, ਇਹ ਕੁੜੀ ਮੈਨੂੰ ਦੇ ਦਿਓ। ਤੂੰ ਕਿਸੇ ਦੀ ਸਲਾਹ ਵੀ ਲੈਨੀ ਆ?
ਮੁੰਦਰੀ ਪਾਉਣੀ, ਹੋਰ ਕੀ ਪਾਉਂਦੀ? ਕੈਂਠਾ। ਤੇ ਤੁਹਾਨੂੰ ਵਿੱਚ ਨਹੀਂ ਪਾਇਆ, ਉਦੋਂ ਗੱਲ ਕਰ ਲੈਣੀ ਸੀ ਕੋਈ।
ਅਗਲਿਆਂ ਦੇ ਸਾਹਮਣੇ ਇੱਕਦਮ ਮੈਂ ਕੀ ਬੋਲਦਾ, ਹੈਂ?
ਇੱਕਦਮ ਕੀ, ਬਹਿ ਕੇ ਗੱਲਾਂ ਬਾਤਾਂ ਕਰ ਲਈਆਂ, ਚਾਹ ਪਾਣੀ ਪੀ ਲਿਆ ਬਹਿ ਕੇ ਕੋਲ। ਚਲੋ ਜੋ ਹੋ ਗਿਆ ਹੁਣ ਵਾਹ ਵਾਹ, ਐਵੇਂ ਨਾ ਮਾਰੀ ਜੋ, ਮੇਰੀ ਸਲਾਹ ਨਹੀਂ ਲਈ ਤੇ ਤੇਰੀ ਨਹੀਂ ਲਈ, ਜਿਹੋ ਜਿਹਾ ਮੁੰਡਾ ਤੇ ਉਹੋ ਜਿਹਾ ਪਿਓ ਵਾ। ਤੁਸੀਂ ਤਾਂ ਦੋਵੇਂ ਇੱਕੋ ਜਿਹੇ ਜੇ ਤੇ ਅਸੀਂ ਕਰੀਏ।
ਉਹ ਕਿਹੜਾ ਦਿਨ ਹੋਏਗਾ, ਕਦੀ ਮੇਰੀ ਵੀ ਗੱਲ ਸੁਣੂਗੀ ਕੋਈ, ਹੈਂ? ਨਾ ਪੁੱਤ ਚੱਜ ਦਾ, ਨਾ ਤੂੰ ਚੱਜ ਦੀ। ਇੱਕ ਮੇਰੀ ਕੁੜੀ ਆ ਜਿਹੜਾ ਮੇਰੇ ਨਾਲ ਪਿਆਰ ਕਰਦੀ ਆ, ਮੇਰੀ ਗੱਲ ਸੁਣਦੀ ਆ।
ਵਿਆਹ ਵਾਲਾ ਘਰ ਆ, ਇਹਨਾਂ ਨੂੰ ਚਾਰ ਨੌਕਰ ਲਾਣੇ ਚਾਹੀਦੇ, ਮੈਨੂੰ ਹੀ ਡਾਹਿਆ ਹਰ ਕੰਮ ਲਈ। ਕੋਈ ਨਾ, ਜਦੋਂ ਮੈਂ ਬਾਹਰ ਚਲਾ ਗਿਆ ਨਾ, ਹੁਣ ਤੇ ਇਹਨਾਂ ਨੇ ਮੈਨੂੰ ਸਮਝਾਇਆ ਸਸਤਾ, ਤੇ ਜਦੋਂ ਮੈਂ ਬਾਹਰ ਚਲਾ ਗਿਆ, ਜਦੋਂ ਮੈਂ ਕਮਾਏ ਡਾਲਰ, ਤੇ ਉਦੋਂ ਇਹਨਾਂ ਨੇ ਵੇਖਣਾ ਕਿ ਸਾਡਾ ਪੁੱਤਰ ਬਣ ਕੀ ਗਿਆ। ਉਹ ਹੁਣ ਤੇ ਵੈਲਿਊ ਨਹੀਂ ਨਾ ਪਾਉਂਦੇ। ਕੋਈ ਨਹੀਂ, ਵੇਖਦਾ। ਵੇਖ ਲਾ ਸੁੱਖੋ, ਤੋਰਨ ਲੱਗੇ ਈ ਸਿਮਰਤ ਨੂੰ। ਵੇਖ ਲਾ, ਉਧਰ ਵੇਖ, ਉਧਰ ਸਾਰੇ ਤਿਆਰ ਹੋਣ ਡਏ, ਮੈਨੂੰ ਕੰਮੇ ਡਾਹਿਆ। ਵੇਖ ਲਾ ਸੁੱਖੋ, ਵੇਖ ਲਾ, ਵੇਖ ਲਾ ਰੱਜੀ, ਆਪ ਤੇ ਤਿਆਰ ਹੋਣ ਡਈ ਆ, ਘਰ ਵਾਲੇ ਨਾਲ ਬੈਠੀ ਆ, ਤੇ ਮੈਨੂੰ ਕੰਮੇ ਡਾਹਿਆ। ਮੇਰੀ ਇਹ ਵੈਲਿਊ ਕਦਰ ਕਰ ਲਓ ਮੇਰੀ। ਐਵੇਂ ਤੁਸੀਂ ਉਹਦੇ ਗੁਣ ਗਾਉਂਦੇ ਰਹਿੰਦੀਆਂ ਜੇ। ਵੇਖ ਲੈ ਕਿੰਨੀ ਕੁ ਕਦਰ ਦੀ ਕੀਤੀ ਤੁਹਾਡੀ ਉਹਨਾਂ ਨੇ, ਮੈਨੂੰ ਤੁਸੀਂ ਠੁੱਡ ਮਾਰਦੀਆਂ ਜੇ। ਅਕਲ ਕਰ ਲਓ ਥੋੜੀ ਬਹੁਤੀ। ਹਾਂ, ਕੀ ਵੇਖਦੀ ਐ? ਅੱਗੇ ਤੋਂ ਮੈਨੂੰ ਠੁੱਡ ਨਾ ਮਾਰਿਆ ਕਰ ਬੇਕਦਰੀਏ। ਹੁਣ ਅੱਗੇ ਤੋਂ ਪੱਠੇ ਤੈਨੂੰ ਮੈਂ ਪਾਣੇ ਆ, ਪਾਣੀ ਤੈਨੂੰ ਮੈਂ ਦੇਣਾ, ਨਵ੍ਹਾਣਾ ਤੈਨੂੰ ਮੈਂ ਏ। ਲੱਗੀ ਸਮਝ? ਹੁਣ ਮੇਰੇ ਵੱਲ ਵੇਖਦੀ ਝਾਕਦੀ ਐ। ਉਹ ਤੇ ਚੱਲੀ ਆਪਣੇ ਘਰ ਵਾਲੇ ਨਾਲ, ਹੁਣ ਮੈਂ ਹੀ ਆ ਤੇਰਾ ਮਾਲਕ ਅਸਲੀ। ਹਾਂ, ਟੇਢਾ ਟੇਢਾ ਨਾ ਵੇਖ ਮੇਰੇ ਵੱਲ। ਅੱਗੇ ਬੜਾ ਗੁੱਸਾ ਈ। ਮੇਰੀ ਕਦਰ ਨਹੀਂ ਕਰਦੀ। ਤੇ ਜਿਹਦੇ ਤੂੰ ਐਵੇਂ ਲਾਡ ਲਡਾਨੀ ਆ, ਵੇਖ ਲਾ, ਉਹਨੇ ਤੈਨੂੰ ਚੁੰਨੀ ਵੀ ਨਹੀਂ ਦਿੱਤੀ ਇੱਕ। ਆਪ ਸੋਹਣੇ ਸੋਹਣੇ ਕੱਪੜੇ ਪਾ ਕੇ ਘਰ ਵਾਲੇ ਨਾਲ ਬੈਠੀ ਐ। ਤੇ ਹੁਣ ਅੱਗੇ ਤੋਂ ਮੈਨੂੰ ਨਹੀਂ ਠੁੱਡ ਮਾਰਨਾ, ਉਹ ਜਦੋਂ ਤੇਰੇ ਲਾਗੇ ਆਏਗੀ ਉਹਨੂੰ ਕਹੀਂ।
ਲੱਗੀ ਸਮਝ? ਆਪ ਵੇ ਕਿੰਨੇ ਸੋਹਣੇ ਸੋਹਣੇ ਕੱਪੜੇ ਪਾ ਕੇ ਬੈਠੀ ਹੋਈ ਆ ਉਹ। ਹੁਣ ਝਾਕੀ ਨਾ ਜਾ ਮੇਰੇ ਵੱਲ ਟੇਢਾ ਟੇਢਾ। ਗੁਰਦੁਆਰੇ ਲਾਵਾਂ ਹੋਈਆਂ ਤੇ ਫੇਰ ਵੀ ਮੈਨੂੰ ਕੰਮ ਡਾਹਿਆ। ਮੈਂ ਤੇ ਵਿਆਹ ਹੀ ਨਹੀਂ ਵੇਖਿਆ, ਮੇਰੀ ਤੇ ਮੂਵੀ ਵੀ ਚੰਗੀ ਤਰ੍ਹਾਂ ਨਹੀਂ ਬਣੀ ਹੋਣੀ। ਪੀਵੀ ਜਾ ਪਾਣੀ।
ਕਿੰਨੀ ਗਰਮੀ ਯਾਰ ਇੱਥੇ।
ਸੇਵਕ ਬੇਟਾ, ਤੁਸੀਂ ਕੱਪੜੇ ਕਿਉਂ ਚੇਂਜ ਕਰ ਲਏ ਸਾਰੇ? ਪੈਂਟ ਕੋਟ ਉਤਾਰਤਾ ਤੁਸੀਂ।
ਮੰਮੀ, ਪਤਾ ਕਿੰਨੀ ਗਰਮੀ ਲੱਗਣ ਡਈ ਮੈਨੂੰ ਪੈਂਟ ਕੋਟ 'ਚ? ਮੈਂ ਐਸੇ ਕਰਕੇ ਐਕਸਟਰਾ ਸੂਟ ਜਿਹੜਾ ਸੀ ਗੱਡੀ 'ਚ ਰਖਾਇਆ। ਨਾਲੇ ਤੁਸੀਂ ਵੀ ਤੇ ਬਦਲਿਆ ਹੀ ਆ।
ਬੇਟਾ, ਮੇਰਾ ਤਾਂ ਸ਼ਰਾਰਾ ਸੂਟ ਸੀ, ਇੰਨਾ ਹੈਵੀ ਸੀਗਾ ਤੇ ਮੈਂ ਤੇ ਤਾਂ ਚੇਂਜ ਕੀਤਾ ਵਾ। ਨਾਲੇ ਲੇਡੀਜ਼ ਤੇ ਚੇਂਜ ਕਰ ਹੀ ਲੈਂਦੀਆਂ ਹੁੰਦੀਆਂ ਨੇ ਤੇ ਵਿਆਹ ਵਾਲਾ ਮੁੰਡਾ ਥੋੜਾ ਚੇਂਜ ਕਰਦਾ ਵਾ। ਹੁਣ ਇਹ ਜਦੋਂ ਆਪਾਂ ਨਿਕਲਣਾ ਪਿੰਡ ਚੋਂ, ਡੋਲੀ ਨਿਕਲਣੀ ਜਦੋਂ, ਸਾਰੇ ਲੋਕਾਂ ਨੇ ਖੜ ਖੜ ਵੇਖਣਾ ਵਾ ਵੀ ਇਹਨਾਂ ਦਾ ਜਵਾਈ ਆ। ਕਿੰਨਾ ਚ ਬੁਰਾ ਲੱਗੇਗਾ ਕਿ ਜਵਾਈ ਪੈਂਟ ਸ਼ਰਟ ਪਾ ਕੇ ਆਇਆ।
ਕੁਝ ਨਹੀਂ ਹੁੰਦਾ, ਕੋਈ ਕੋਈ ਗੱਲ ਨਹੀਂ ਕਰਦਾ। ਤੁਹਾਡੀ ਖੁਸ਼ੀ ਲਈ ਮੈਂ ਜਿੰਨਾ ਕਰਤਾ ਬਹੁਤ ਆ ਨਾ ਹੁਣ।
ਮੇਰੀ ਖੁਸ਼ੀ ਲਈ?
ਤੁਹਾਡੀ ਖੁਸ਼ੀ ਨਹੀਂ, ਸਾਡੀ ਖੁਸ਼ੀ। ਨਾਲੇ ਵੈਸੇ ਵੀ ਲੋਕਾਂ ਨੂੰ ਪਤਾ ਲੱਗ ਹੀ ਗਿਆ ਹੈ। ਜਿੱਦਾਂ ਤੁਸੀਂ ਆ ਜਦੋਂ ਆਏ ਨਾ, ਢੋਲ ਢਾਲ ਜੇ ਵਜਾਏ ਆ, ਮੇਰਾ ਜਲੂਸ ਕਢਾਇਆ ਜਿਹੜਾ ਤੁਸੀਂ ਉੱਥੇ ਪਾ ਕੇ ਆ ਹਾਰ ਜੇ ਨੋਟਾਂ ਦੇ, ਉਹ ਜਿੱਦਾਂ ਸਾਡੇ ਕੋਲ ਪਹਿਲਾਂ ਪੈਸਾ ਨਹੀਂ ਹੈਗਾ, ਉਦਣ ਹੀ ਸ਼ੋਅ ਕਰਾਉਣਾ ਸਾਡੇ ਕੋਲ ਪੈਸਾ ਬੜਾ ਹੈ। ਅੰਨਾ ਪਸੀਨਾ ਚੋਣ ਡਿਆ ਸੀ ਮੇਰੇ ਤੋਂ, ਕੋਈ ਹਿਸਾਬ ਨਹੀਂ। ਜਾ ਕੇ ਮੈਂ ਬਦਲ ਲਿਆ ਤਾਂ ਹੁਣ ਤੁਸੀਂ ਗੱਲਾਂ ਕਰਨ ਲੱਗ ਪਏ ਮੈਨੂੰ। ਨਾਲੇ ਛੇਤੀ ਚਲੋ ਯਾਰ, ਇੱਥੇ ਘੁਟਨ ਜਿਹੀ ਮਹਿਸੂਸ ਹੋਣ ਡਈ ਮੈਨੂੰ।
ਜਾਂਦੇ ਆ। ਨਾਲੇ ਇਹ ਜਲੂਸ ਨਹੀਂ ਹੁੰਦਾ, ਇਹ ਸਗਨ ਹੁੰਦੇ ਨੇ ਪੁੱਤ, ਇਹ ਕਰਨੇ ਵੀ ਜ਼ਰੂਰੀ ਹੁੰਦੇ ਨੇ।
ਮੈਂ ਉਦੋਂ ਕਿਹਾ ਸੀ ਵੀ ਕੋਈ ਸਗਨ ਸੁਗਨ ਨਹੀਂ ਕਰਦੇ, ਤੁਸੀਂ ਕਿਸੇ ਦੀ ਮੰਨੀ? ਸਾਰੇ ਪਿੰਡ ਨੇ ਮੈਨੂੰ ਵੇਖ ਲਿਆ ਨਾ, ਬਸ ਠੀਕ ਆ।
ਤੇਰੀ ਮੰਨ ਕੇ ਪੁੱਤ ਮੈਂ ਕਿਸੇ ਰਿਸ਼ਤੇਦਾਰ, ਭੈਣ ਭਰਾ, ਆਂਢ ਗੁਆਂਢ ਕਿਸੇ ਨੂੰ ਲਿਆਂਦਾ ਨਾਲ? ਨਹੀਂ ਨਾ ਲਿਆਂਦਾ, ਪਰ ਜਿਹੜੇ ਜ਼ਰੂਰੀ ਸ਼ਗਨ ਉਹ ਤੇ ਕਰਨੇ ਹੀ ਸੀ ਨਾ।
ਆਪਾਂ ਚੱਲੀਏ ਹੁਣ?
ਨਹੀਂ, ਹਜੇ ਖਾਣਾ ਲੱਗਣ ਲੱਗਾ ਵਾ, ਖਾਣਾ ਖਾ ਕੇ ਜਾਣਾ।
ਮੈਂ ਨਹੀਂ ਖਾਣਾ ਖਾਣਾ ਇੱਥੋਂ ਦਾ। ਮੈਂ ਉਦੋਂ ਗੁਰ ਕੌਫੀ ਪੀ ਕੇ ਵੇਖੀ ਉੱਥੇ, ਕਿੱਡਾ ਗੰਦਾ ਟੇਸਟ ਸੀ ਉਹਦਾ, ਕੋਈ ਹਿਸਾਬ ਨਹੀਂ।
ਬੇਟਾ, ਥੋੜੇ ਜਿਹੇ ਭਾਵੇਂ ਰਾਈਸ ਹੀ ਲੈ ਲੈਣਾ, ਕੁਛ ਨਾ ਕੁਛ ਖਾਣਾ ਪੈਣਾ।
ਮੈਂ ਨਹੀਂ ਕੁਝ ਖਾਣਾ।
ਨਾਲੇ ਸਿਮਰਤ ਵੀ ਅਜੇ ਚੇਂਜ ਕਰਨ ਦੀ, ਉਹਦਾ ਇੰਨਾ ਹੈਵੀ ਲਹਿੰਗਾ ਸੀਗਾ, ਉਹਨੂੰ ਵੀ ਬਹੁਤ ਗਰਮੀ ਲੱਗਣ ਦੀ।
ਮੰਮੀ, ਮੈਂ ਇੱਥੇ ਕੁਝ ਨਹੀਂ ਖਾਣਾ, ਮੈਂ ਘਰ ਜਾ ਕੇ ਖਾ ਲੂੰਗਾ। ਆਪਾਂ ਇੱਥੋਂ ਚੱਲੀਏ, ਤੁਹਾਡੇ ਅਗਾੜੀ ਜੋੜੇ ਹੱਥ।
ਚੱਲ ਫਿਰ ਮੈਨੂੰ ਇੱਕ ਗੱਲ ਦੱਸ, ਦਿਲੋਂ ਦੱਸੀਂ, ਉੱਤੋਂ ਉੱਤੋਂ ਨਾ ਦੱਸੀਂ ਤੇ ਸੱਚ ਦੱਸੀਂ, ਝੂਠ ਵੀ ਨਾ ਬੋਲੀਂ। ਸਿਮਰਤ ਅੱਜ ਸੋਹਣੀ ਲੱਗਣ ਡਈ ਨਾ?
ਹੂੰ, ਸੋਹਣੀ ਲੱਗਣ ਡਈ। ਪਰ ਮੰਮੀ, ਸੋਹਣੀ ਨੂੰ ਕੀ ਕਹਿਣਾ, ਉਹਦੀ ਤੁਸੀਂ ਬੋਲੀ ਸੁਣੀ?
ਬੇਟਾ, ਬੋਲੀ ਨੂੰ ਕੀ ਆ, ਜਿਸ ਤਰ੍ਹਾਂ ਆਪਾਂ ਉਹਦੇ ਨਾਲ ਰਵਾਂਗੇ ਉਸ ਤਰ੍ਹਾਂ ਹੀ ਆਪਾਂ ਉਹਨੂੰ ਆਪਣੇ ਹਿਸਾਬ ਨਾਲ ਐਡਜਸਟ ਕਰ ਲਾਂਗੇ। ਮੈਂ ਪਹਿਲਾਂ ਵੀ ਤੁਹਾਨੂੰ ਇਹ ਗੱਲ ਸਮਝਾਈ ਸੀ ਨਾ ਉਦੋਂ।
ਮੈਨੂੰ ਤਾਂ ਇਹੋ ਟੈਨਸ਼ਨ ਲੱਗੀ ਏ, ਹੋਰ ਕੋਈ ਟੈਨਸ਼ਨ ਨਹੀਂ ਹੈਗੀ। ਮੇਰੇ ਯਾਰਾਂ ਦੋਸਤਾਂ ਆਉਣਾ, ਜੇ ਕਿਤੇ ਇਹਨੇ ਉਲਟਾ ਸਿੱਧਾ ਬੋਲਤਾ ਤਾਂ ਮੈਂ ਕੀ ਮੂੰਹ ਵਿਖਾਊਂ ਉਹਨਾਂ ਨੂੰ?
ਕੁਛ ਨਹੀਂ ਬੋਲੇਗੀ ਉਲਟਾ ਸੁਲਟਾ। ਜਦੋਂ ਆਪਾਂ ਜਿਸ ਤਰ੍ਹਾਂ ਉਹਨੂੰ ਐਡਜਸਟ ਕਰਾਂਗੇ ਨਾ, ਆਪਣੇ ਘਰ ਚ ਉਹਨੇ ਐਡਜਸਟ ਹੋ ਜਾਣਾ ਵਾ।
ਠੀਕ ਹੈ, ਤੁਹਾਡੀ ਮੰਨ ਲੈਣਾ।
ਤੁਸੀਂ ਹੁਣ ਕੁਛ ਨਹੀਂ ਇਸ ਤਰ੍ਹਾਂ ਬੋਲਣਾ।
ਮੇਰੀ ਗੱਲ ਸੁਣੋ, ਮੈਨੂੰ ਬੜੀ ਘੁਟਨ ਮਹਿਸੂਸ ਹੋਣ ਡਈ ਇੱਥੋਂ। ਚਲੋ ਚੱਲੀਏ ਯਾਰ, ਕੀ ਕਰਨ ਡੇ ਤੁਸੀਂ?
ਬੇਟਾ, ਉਹ ਡੋਲੀ ਤੋਰਨਗੇ ਤੇ ਆਪਾਂ ਜਾਵਾਂਗੇ।
ਬੁਲਾਓ ਉਹਨਾਂ ਨੂੰ।
ਲੈ ਜਾਈਏ।
ਬੁਲਾਓ ਉਹਨਾਂ ਨੂੰ।
ਬੇਟਾ, ਇੰਨੀ ਉੱਚੀ ਨਹੀਂ ਬੋਲੀਦਾ, ਸੁਣਨਗੇ ਤੇ ਕੀ ਕਹਿਣਗੇ? ਚੁੱਪ ਕਰ ਜਾ ਹੁਣ।
ਨਾਲੇ ਇੱਕ ਗੱਲ ਹੋਰ, ਉਹ ਜਿਹੜਾ ਉਹ ਸਿਮਰਤ ਦਾ ਭਰਾ ਆ,
ਉਹ ਵੀ ਅੱਜ ਕਿੰਨਾ ਸਮਾਰਟ ਲੱਗਦਾ ਪਿਆ ਨਾ।
ਹੱਥ ਆ ਸਮਾਰਟ ਲੱਗਣ ਦਾ ਯਾਰ, ਉਹਨੂੰ ਕਹੋ ਮੇਰੇ ਲਾਗੇ ਨੀ ਲੱਗਣਾ।
ਕਿਉਂ, ਕੀ ਹੋ ਗਿਆ ਹੁਣ?
ਤਿਆਰ ਸ਼ਿਆਰ ਮੈਨੂੰ ਲੱਗਦਾ ਉੱਤੋਂ ਹੋਇਆ, ਨਹਾਉਂਦਾ ਨਹੁੰਦਾ ਨਹੀਂ, ਏਡੀ ਸਮੈਲ ਮਾਰਦਾ ਪਿਆ ਈ ਉਹ। 5 ਮਿੰਟ ਬਾਅਦ ਆ ਕੇ ਇੱਥੇ ਜੱਫੀ ਪਾ ਲੈਂਦਾ, ਇੱਥੇ ਜੱਫੀ ਪਾ ਲੈਂਦਾ। ਦੱਸ ਵੀ ਉਹਦੀ ਸਹੇਲੀ ਆ ਮੈਂ, ਗਰਲਫ੍ਰੈਂਡ ਆ ਮੈਂ? ਉਹਨੂੰ ਕਹੋ ਮੇਰੇ ਲਾਗੋਂ ਦੂਰ ਰਵੇ।
ਐਦਾਂ ਨਹੀਂ, ਐਦਾਂ ਨਹੀਂ ਬੋਲੀਦਾ ਹੁੰਦਾ ਬੇਟਾ, ਤੇਰਾ ਸਾਲਾ ਵਾ ਉਹ।
ਉਹ ਯਾਰ ਮੈਂ ਤੇ ਸਾਲੇ ਨੂੰ ਇਹੋ ਜਿਹੇ ਨੂੰ ਕਦੀ ਨਾ ਮਿਲਾਂ। ਲਾਗੇ ਆਉਂਦਾ ਇੰਨੀ ਸਮੈਲ ਮਾਰਦਾ ਨਾ, ਮੈਂ ਸਾਰਿਆਂ ਦੇ ਸਾਹਮਣੇ ਨੱਕ ਢੱਕਣ ਜੋਗਾ ਵੀ ਚੱਲ ਅਗਲੇ ਦੀ ਕੀ ਬੇਇੱਜ਼ਤੀ ਕਰਨੀ। ਹੁਣ ਜੇ ਮੇਰੇ ਲਾਗੇ ਲੱਗਾ, ਮੈਂ ਸਾਹਮਣੇ ਬੇਇੱਜ਼ਤੀ ਕਰ ਦੇਣੀ ਉਹਦੀ। ਨਹਾਉਂਦਾ ਨਹੁੰਦਾ ਨਹੀਂ ਲੱਗਦਾ ਮੈਨੂੰ।
ਚਲੋ ਇੰਨੀ ਦੇਰ ਇਗਨੋਰ ਕੀਤਾ ਨਾ, ਥੋੜੀ ਦੇਰ ਹੋ ਰਿਹਾ, ਹੁਣ ਆਪਾਂ ਚੱਲ ਜਾਣਾ, ਉਹਨੇ ਕਿਤੇ ਸਾਡੇ ਨਾਲ ਥੋੜੀ ਜਾਣਾ।
ਯਾਰ ਉਹਨਾਂ ਨੂੰ ਬੁਲਾਓ ਯਾਰ ਛੇਤੀ।
ਬੇਟਾ ਹੌਲੀ ਬੋਲੋ, ਤੁਹਾਨੂੰ ਮੈਂ ਪਹਿਲੇ ਵੀ ਕਿਹਾ ਨਾ, ਬਾਹਰ ਹੀ ਬੈਠੇ ਨੇ, ਸੁਣ ਲੈਣਗੇ ਤੇ ਕੀ ਕਹਿਣਗੇ, ਮੁੰਡਾ ਕਿਸ ਤਰ੍ਹਾਂ ਬੋਲਦਾ।
ਸੁਣ ਲੈਣ ਤਾਂ ਸੁਣ ਲੈਣ ਯਾਰ। ਮੈਂ ਇੱਕ ਹੋਰ ਗੱਲ ਆ, ਕੀ ਸਾਲਾ ਫੁਕਰਾ ਆ, 5 ਮਿੰਟ ਬਾਅਦ ਆ ਕੇ, ਜੀਜਾ ਜੀ ਮੈਂ ਕੈਨੇਡਾ ਚਲ ਜਾਣਾ, ਮੈਂ ਅਮਰੀਕਾ ਚਲ ਜਾਣਾ। ਦੱਸ ਵੀ ਸਾਲਿਆ, ਤੈਨੂੰ ਇਹ ਹੀ ਨਹੀਂ ਪਤਾ ਮੈਂ ਕਿੱਥੇ ਜਾਣਾ, ਕੈਨੇਡਾ ਜਾਣਾ ਕਿ ਅਮਰੀਕਾ ਜਾਣਾ, ਤੂੰ ਮੇਰੇ ਵਾਸਤੇ ਕੀ ਲਿਆਏਗਾ? ਮੈਂ ਤੁਹਾਡੇ ਵਾਸਤੇ ਆ ਲਿਆਉਂਗਾ, ਤੁਹਾਡੇ ਵਾਸਤੇ ਆ ਲਿਆਊਂ। ਮੇਰੀ ਸਲਾਹ ਮੰਨੇ ਨਾ, ਮੈਂ ਇਹਨੂੰ ਕਹਿਣਾ ਜਿੱਦਣ ਤੂੰ ਬਾਹਰ ਗਿਆ ਨਾ, ਪਹਿਲਾਂ ਆਪਣੇ ਵਾਸਤੇ ਸਾਬਣ ਲਿਆਈ ਤੇ ਚੰਗੀ ਤਰ੍ਹਾਂ ਨਹਾਈ, ਜਿੰਨੀ ਤੇਰੇ ਚੋਂ ਸਮੈਲ ਆਉਂਦੀ ਆ। ਮੇਰਾ ਵੱਸ ਚੱਲੇ ਨਾ, ਇਹੋ ਜਿਹੇ ਨੂੰ ਜੇ ਕਿਤੇ ਵੀਜ਼ਾ ਦੇਣਾ ਹੋਵੇ, ਮੈਂ ਤਾਂ ਯੂਪੀ ਦਾ ਵੀਜ਼ਾ ਵੀ ਨਾ ਦਵਾਂ, ਜਿੱਡੀ ਇਹ ਸਮੈਲ ਮਾਰਦਾ, ਗੰਦਾ ਆ। ਆਪਾਂ ਮੇਰੇ ਲਾਗੇ ਨੀ ਲੱਗਣਾ ਜਿਹਦਾ ਫੁਕਰਾ ਹੈਗਾ ਇੱਕ ਨੰਬਰ ਦਾ।
ਬਸ ਕਰ ਬੇਟਾ, ਤੂੰ ਤੇ ਉਹਨਾਂ ਏਦਾਂ ਮਜ਼ਾਕ ਕਰਨ ਡਿਆ ਜਿਵੇਂ ਤੇਰਾ ਸਾਲਾ ਨਹੀਂ ਸਾਲੀ ਹੋਵੇ।
ਉਹ ਸਾਲਾ ਆ ਭਾਵੇਂ ਸਾਲੀ ਆ, ਜਿਹੜੀ ਮੇਰੀ ਹੈਗੀ ਆ ਨਾ, ਉਹਨੂੰ ਮੇਰੇ ਨਾਲ ਤੋਰ ਦੋ, ਮੈਨੂੰ ਘੁੱਟਣ ਹੁੰਦੀ ਇੱਥੇ।
ਚੱਲ ਠੀਕ ਹੈ, ਕੋਈ ਨਹੀਂ, ਮੈਂ ਦੇਖਦੀ ਜਾ ਕੇ ਕਿੰਨਾ ਕੁ ਟਾਈਮ ਲੱਗਣਾ। ਸਿਮਰਤ ਨੇ ਚੇਂਜ ਕਰ ਲਿਆ ਤੇ ਫਿਰ ਕੋਈ ਗੱਲ ਨਹੀਂ, ਉਹਨਾਂ ਨੂੰ ਕਹਿੰਦੀ ਵਿਦਾਈ ਕਰ ਦੋ।
ਛੇਤੀ ਜਾਓ ਯਾਰ। ਆ ਏਸੀ ਪਤਾ ਨਹੀਂ ਕਿੱਦਾਂ ਦੇ ਲਾਏ ਸਾਲੇ, ਕੂਲਿੰਗ ਹੀ ਨਹੀਂ ਕਰਦੇ।
ਚੱਲ ਬਸ ਕਰ ਹੁਣ।